ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਗੁਰਦੁਆਰਾ ਡੇਹਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਗੁਰੂ ਕੇ ਮਹਿਲ ਗੁਰਦੁਆਰਾ ਅੰਗੀਠਾ ਸਾਹਿਬ ਮਾਤਾ ਦਮੋਦਰੀ ਜੀਓ, ਉਹਨਾਂ ਡਰੋਲੀ ਭਾਈ ਮੋਗਾ ਵਿਖੇ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਅਤੇ ਉਹਨਾਂ ਦੇ ਜੋ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹੀ ਦੇ ਘੋੜਿਆਂ ਦਾ ਤਬੇਲਾ, ਉਹਨਾਂ ਦੇ ਤਬੇਲੇ ਦੇ ਵਿੱਚ ਘੋੜਿਆਂ ਦੇ ਦਰਸ਼ਨ ਕਰਾਵਾਂਗੇ ਜੋ ਗੁਰੂ ਸਾਹਿਬ ਦੇ ਵਾਸਤੇ ਸੰਗਤਾਂ ਨੇ ਸੇਵਾ ਦੇ ਵਿੱਚ ਅਰਪਣ ਕੀਤੇ ਨੇ। ਇਹ ਆਪਣਾ ਘੋੜਾ ਜੋ ਤੁਸੀਂ ਦੇਖ ਰਹੇ ਹੋ ਕਰਨਲ, ਇਹਨੂੰ ਕਰਨਲ ਦੇ ਨਾਮ ਨਾਲ ਜਾਣਿਆ ਜਾਂਦਾ। ਕਰਨਲ ਘੋੜਾ ਹੈ, ਬਹੁਤ ਹੀ ਪਿਆਰਾ ਤੇ ਸ਼ਾਨਦਾਰ ਘੋੜਾ ਜੀ। ਉਸ ਤੋਂ ਅੱਗੇ ਇਹ ਜੋ ਘੋੜਾ ਸਾਹਮਣੇ ਖੜਾ ਹੈ, ਇਹਨੂੰ ਤੂਫਾਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੂਫਾਨ ਘੋੜਾ ਹੈ, ਬਹੁਤ ਸ਼ਰਾਰਤੀ ਘੋੜਾ ਹੈ ਵੀ। ਇਹ ਆਪਣਾ ਫੌਜੀ, ਇਹਨੂੰ ਫੌਜੀ ਦੇ ਨਾਮ ਨਾਲ ਜਾਣਿਆ ਜਾਂਦਾ ਘੋੜਿਆਂ ਨੂੰ ਜੀ। ਇਹ ਆਪਣਾ ਫੌਜੀ ਘੋੜਾ ਜੀ। ਉਸ ਤੋਂ ਅੱਗੇ ਇੱਧਰ ਆ ਜਾਓ ਜੀ। ਇਹ ਜੋ ਘੋੜਾ ਆਪਣਾ, ਜਿਸ ਦੇ ਕੋਲ ਸਿੰਘ ਖੜੇ ਨੇ, ਬਲਜੀਤ ਸਿੰਘ ਜੀ, ਜੋ ਘੋੜਿਆਂ ਦੀ ਸੇਵਾ ਸੰਭਾਲ ਕਰਦੇ ਨੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਔਰ ਜੇ ਇਹ ਜੋ ਘੋੜਾ ਹੈ, ਇਹਦਾ ਨਾਮ ਰਾਜਾ। ਰਾਜਾ ਇਹਨੂੰ ਇਸ ਲਈ ਕਿਹਾ ਜਾਂਦਾ ਕਿਉਂਕਿ ਇੱਕ ਅੱਖ ਤੋਂ ਥੋੜਾ ਜਿਹਾ ਮੁਨਾਖਾ, ਤੇ ਇਸ ਕਰਕੇ ਇਹਨੂੰ ਰਾਜੇ ਦਾ ਨਾਮ ਦਿੱਤਾ। ਇੱਧਰ ਆ ਜਾਓ ਜੀ ਚਿੱਟੇ ਘੋੜੇ ਵੱਲ, ਦਰਸ਼ਨ ਕਰਵਾਓ ਇਹਦੇ ਵੀ। ਇਹਦਾ ਨਾਮ ਹੈਗਾ ਜੀ ਦਿਲਬਾਗ। ਚਿੱਟਾ ਘੋੜਾ ਦਿਲਬਾਗ, ਜੋ ਗੁਰੂ ਸਾਹਿਬ ਦੀ ਸਵਾਰੀ ਵਾਸਤੇ ਸਵਾਰਿਆ ਜਾਂਦਾ। ਜਦੋਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਕੀਰਤਨ ਕੱਢ ਕੇ ਲਿਜਾਇਆ ਜਾਂਦਾ, ਤਾਂ ਇਹਨੂੰ ਅੱਗੇ ਗੁਰੂ ਸਾਹਿਬ ਦੀ ਸਵਾਰੀ ਲਈ ਸ਼ਿੰਗਾਰ ਕੇ ਲਿਜਾਇਆ ਜਾਂਦਾ ਜੀ। ਉਸ ਤੋਂ ਅੱਗੇ ਇੱਧਰ ਆ ਜਾਓ ਜੀ। ਇਹ ਨਵਾਂ ਬੱਚਾ ਆਇਆ ਆਪਣੇ ਕੋਲੇ, ਬਹੁਤ ਹੀ ਸ਼ਾਨਦਾਰ ਬੱਚਾ, ਬਹੁਤ ਹੀ ਭਲਾ ਮਾਨਸ ਬੱਚਾ, ਸ਼ੇਰੂ। ਇਹਨੂੰ ਸ਼ੇਰੂ ਦੇ ਨਾਂ ਨਾਲ ਜਾਣਿਆ ਜਾਂਦਾ। ਬਹੁਤ ਹੀ ਸ਼ਾਨਦਾਰ ਘੋੜਾ ਹੈ ਜੀ, ਬਹੁਤ ਪਿਆਰਾ ਬੱਚਾ ਹੈ। ਉਸ ਤੋਂ ਅੱਗੇ ਇੱਧਰ ਆ ਜਾਓ ਜੀ। ਤੇ ਇਹ ਜੋ ਘੋੜਾ ਖੜਾ ਹੈ, ਇਹਦਾ ਨਾਂ ਹੈਗਾ ਜੀ ਗੁਲਬਾਗ, ਗੁਲਬਾਗ ਪੁੱਤ। ਇਹ ਜੰਗੀ ਆ, ਇਹ ਬਹੁਤ ਸ਼ਰਾਰਤੀ ਹੈ, ਇਹ ਨੇੜੇ ਨਹੀਂ ਆਉਂਦਾ ਛੇਤੀ ਕਿਸੇ ਦੇ। ਇਹ ਗੁਲਬਾਗ ਹੈ ਜਿਹਦੇ ਕੋਲ ਮੈਂ ਖੜਾ ਔਰ ਜਿਹਦੀ ਵੀਡੀਓ ਉਧਰ ਬਣ ਰਹੀ ਹੈ, ਆਪਣਾ ਇੱਧਰ ਜਾ ਰਿਹਾ ਭੱਜ ਕੇ। ਇਹਦਾ ਨਾਂ ਹੈਗਾ ਜੀ ਜੰਗੀ, ਤੇ ਵਾਕਈ ਇਹ ਜੰਗੀ ਹੈ ਜੀ। ਇਹਨੇ ਨੇੜੇ ਨਹੀਂ ਆਉਣਾ ਛੇਤੀ। ਤੋ ਇਹ ਆਪਣੇ ਗੁਰੂ ਸਾਹਿਬ ਦੇ ਘਰ ਦੇ ਵਿੱਚ ਜੋ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਤਬੇਲਾ ਬਣਿਆ ਹੋਇਆ ਘੋੜਿਆਂ ਦਾ, ਔਰ ਉੱਥੇ ਸੇਵਾ ਸੰਭਾਲ ਕੀਤੀ ਜਾਂਦੀ ਹੈ। ਇਸ ਟਾਈਮ ਗੁਰੂ ਘਰ ਦੇ ਵਿੱਚ ਕੁੱਲ ਅੱਠ ਘੋੜੇ ਨੇ।